ਬਹੁਤ ਬੜੀ ਗੱਲ ਹੋਈ ਹੈ ਕਿਉਂਕਿ ਜਿਹੜੇ ਸਾਡੇ ਸਰਪੰਚ ਛੋਟੀ ਸਾਹਿਬ ਬਹੁਤ ਬਚਪਨ ਤੋਂ ਇਹ ਤੇ ਹੈਡ ਗ੍ਰਾਂਟੀ ਸਨ ਅੱਜ ਦੁਖਨਗਰ ਕਰਨੀ ਪੈਂਦੀ ਹੈ ਕਿ ਅੱਜ ਸਾਡੇ ਬੜੇ ਪਾਈ ਕਿ ਨਾ ਦੇ ਉਸੇ ਇਨਸਾਫ ਸਾਹਿਬ ਤੋਂ ਹੋ ਗਏ ਸੀ ਉਸੇ ਜਦੋਂ ਇਨਸਾਫ ਸਾਹਿਬ ਨੂੰ ਸੰਸਾਰ ਕਰਾ ਕੇ ਸਾਲ ਲੱਗੇ ਉਸ ਵੇਲੇ ਆਰ ਜਿਹੜੀ ਸੀ ਉਹ ਇਹਦਾ ਤੱਕ ਹੋ ਗਿਆ ਅਰਥ ਹੋ ਗਿਆ ਉਦੇ ਨਾਲ ਉਹਦਾ ਇਹਨਾਂ ਦੀ ਐਕਟੀਵਿਟੀ ਤੋਂ ਬਹੁਤ ਹੋਵੇ ਬੜੀ ਦੁੱਖ ਵਾਲੀ ਗੱਲ ਹੈ ਦਾਸ ਜੀ ਦਾ ਸਤਿ ਸ੍ਰੀ ਅਕਾਲ ਤੁਹਾਡਾ ਸਵਾਗਤ ਕਰਦੇ ਕਿਸ ਕਰਕੇ ਇਹ ਜਿਹੜਾ ਮਤਦਾਇਕ ਗੱਲ ਹੋਈ ਹੈ ਇਹ ਸਹਿਣ ਲੋਕ ਨਹੀਂ ਜਰੂਰੀ ਸੀ ਕਿ ਨਿਸ਼ਾਨ ਸਾਹਿਬ ਜੁੜਾ ਹੋਵੇ ਭਾਈ ਜੀ ਸਾਡੇ ਨਾਲ ਸੀ ਤੇ ਪਰੋਣਾ ਵੀ ਸਾਡੇ ਨਾਲ ਤੇ ਭਾਈ ਸਾਹਿਬ ਤੇ ਉੱਥੇ ਜਦੋਂ ਨਿਸ਼ਾਨ ਸਾਹਿਬ ਚੜਾਉਣ ਲੱਗੇ ਨਿਸ਼ਾਨ ਸਾਹਿਬ ਤਾਰਨਾ ਲੱਗੇ ਹਾਂ ਲਾ ਕੇ ਪਾਈ ਸਾਹਿਬ ਨੂੰ ਕਰੰਟ ਲੱਗ ਉੱਥੇ ਉਹ ਡੈਡ ਪਾਇ ਉਹਨਾਂ ਦੀ ਮੌਤ ਹੋ ਗਈ ਉੱਥੇ ਮੌਕੇ ਤੇ ਮੌਤ ਹੋ ਗਈ ਇੱਕ ਫਿਰ ਹੱਥ ਬਚਾੜ ਲੈ ਜੀ ਅੱਛਾ ਜੀ ਹਾਂ ਸੁਣਦਾ ਹਾਂ ਕਰ ਲੈ ਜੀ ਜੇ ਤਾਂ ਉਹ ਡਾਕਟਰ ਨੇ ਫਿਰ ਦਿੱਤਾ ਠੀਕ ਬੜੀ ਗੱਲ ਹੋਈ ਹੈ ਕੋਈ ਕਰੇ ਸਾਡੇ ਫਰਮੇਟੇ ਛੋਟੀ ਸਾਹਿਬ ਬਹੁਤ ਬੱਟਬਸੋਟ ਤੇ ਗੈਟ ਗ੍ਰੈਂਟੀ ਕਰਦੇ ਆ ਅੱਜ ਦੋਸ਼ ਨਾਲ ਕਰਦੇ ਬੈਠੇ ਹੈ ਕਿ ਆਸੇ ਸਾਡੇ ਬੜੇ ਪਾਈ ਨਹੀਂ ਇਹ ਕਿ ਜਿਹੜੇ ਕਮੇਤ ਸਹਾਉ ਸਹਾਉ ਗਏ ਸੀ ਉਹਦੇ ਜਦੋਂ ਸਹਾਉ ਸਹਾਉ ਨੂੰ ਸਿਖਾਣਾ ਕਰਾ ਕੇ ਸਾਲ ਲੱਗੇ ਉਸ ਬੱਚੇ ਆਰ ਜਿਹੜੀ ਸੀ ਉਹਦੇ ਨਾਲ ਤੱਕ ਹੋ ਗਿਆ ਹਾਤ ਹੋ ਗਿਆ ਉਹਦੇ ਨਾਲ ਉਹਦਾ ਇਹਨਾਂ ਦੀ ਐਕਟੀਵਿਟੀ ਬਹੁਤ ਹੋਵੇ ਬੜੀ ਦੋਖਾਲੀ ਗੱਲ ਹੈ ਤਾਸ ਬਚਨ ਸਰਦੋਤਾ ਸਾਹਿਬ ਦਾ ਇਸ ਕਰਕੇ ਇਹ ਜਿਹੜਾ ਫਾਇਦਾ ਜਦ ਹੋਈਆ ਇਹ ਸਾਨੂੰ ਲੋਕ ਨਹੀਂ ਜਿਹੜੇ ਸਿੱਦੇ ਨਿਸ਼ਾਨ ਸਾਹਿਬ ਚੜਾਉਂਦੇ ਭਾਈ ਜੀ ਸਾਡੇ ਨਾਲ ਸੀ ਤੇ ਪ੍ਰੋਣਾ ਵੀ ਸਾਡੇ ਨਾਲ ਸੀ ਤੇ ਭਾਈ ਸਾਹਿਬ ਤੇ ਉੱਥੇ ਜਾ ਕੇ ਨਿਸ਼ਾਨ ਸਾਹਿਬ ਚੜਾਉਣ ਲੱਗੇ ਨਿਸ਼ਾਨ ਸਾਹਿਬ ਤਾਲੀ ਰਮਨ ਲਾ ਕੇ ਭਾਈ ਸਾਹਿਬ ਨੂੰ ਕਰੰਟ ਲੱਗ ਉੱਥੇ ਉਹ ਡੈਡ ਬਾਇਰ ਉਹਨਾਂ ਦੀ ਬਾਤ ਉੱਥੇ ਮੌਕੇ ਤੇ ਮੌਤ ਹੋ ਗਈ ਇੱਕ ਹੱਥ ਬਚਾ ਲਿਆ ਅੱਛਾ ਜੀ ਹੱਥ ਬਚਾ ਲਿਆ ਜੇ ਚਾਹਤ ਉਹ ਡਾਕਟਰ ਨੇ ਸੋਚਿਆ ਠੀਕ ਹੈ ਜੀ ਰਿਪੋਰਟ ਦੇ